Hello friends, welcome to our YouTube channel Learn with Inder ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ, ਵਿਸ਼ਾ ਕਰਨ ਜਾ ਰਹੇ ਹਾਂ, ਉਹ ਇਤਿਹਾਸ, HISTORY. HISTORY ਦੇ ਵਿੱਚ ਹੈ ਕੀ ਹੈਗਾ, ਉਹ ਆਪਾਂ ਸਾਰਾ ਕੁਝ ਵੇਖਣਾ, ਕੀ ਕੁਝ ਆਪਾਂ ਪੜ੍ਹਨਾ HISTORY ਦੇ ਵਿੱਚ। ਏਸ਼ੀਅੰਟ HISTORY, ਮੈਡੀਵਲ HISTORY ਪੜ੍ਹਨੀ ਆ, ਮਾਡਰਨ HISTORY, ਪ੍ਰਾਚੀਨ ਇਤਿਹਾਸ, ਮੱਧਕਾਲੀਨ ਇਤਿਹਾਸ ਤੇ ਆਧੁਨਿਕ ਇਤਿਹਾਸ। ਇਹ ਸਾਰੇ ਆਪਣੇ ਤਿੰਨ ਭਾਗਾਂ ਦੇ ਵਿੱਚ ਆਪਣੇ ਇਤਿਹਾਸ ਨੂੰ ਵੰਡਿਆ ਗਿਆ ਹੈਗਾ। ਜਿਹੜਾ HISTORY ਆ, HISTORY ਦਾ ਫਾਦਰ ਆ ਹੀਰੋਡੋਟਸ। ਹੀਰੋਡੋਟਸ HISTORY ਦਾ ਫਾਦਰ ਆ। ਹੀਰੋਡੋਟਸ ਨੇ ਇੱਕ ਬੁੱਕ ਲਿਖੀ ਸੀਗੀ ਹਿਸਟੋਰਿਕਾ ਟੋਰੀ ਹਾਂ ਹਿਸਟੋਰਿਕਾ ਬੁੱਕ ਲਿਖੀ ਸੀ ਹੀਰੋਡੋਟਸ ਨੇ। ਇਹਦੇ ਵਿੱਚ ਸਾਰਾ ਕੁਝ ਇਤਿਹਾਸ ਬਾਰੇ ਦੱਸਿਆ ਵਾ। ਤੇ ਜਿਹੜਾ HISTORY ਆ, ਇਹ ਗ੍ਰੀਕ ਵਰਡ ਹਿਸਟੋਰੀਆ ਹਿਸਟੋਰੀਆ ਵਰਡ ਤੋਂ ਲੈਤਾ, ਜਿਹਦੇ ਵਿੱਚ ਨੌਲੇਜ ਐਕਵਾਇਰਡ ਬਾਈ ਇਨਵੈਸਟੀਗੇਸ਼ਨ, ਮਤਲਬ ਪੁਰਾਣੇ ਟਾਈਮ ਦੇ ਵਿੱਚ ਕੀ ਕੁਝ ਵਾਪਰਿਆ, ਇਤਿਹਾਸ ਦੇ ਵਿੱਚ ਕੀ ਸਮਾਂ ਲੰਘਿਆ, ਕਿਵੇਂ ਕੀ ਕੁਝ ਚੱਲਿਆ ਇਤਿਹਾਸ ਦੇ ਵਿੱਚ, ਉਹ ਸਾਰਾ ਕੁਝ ਆਪਾਂ ਇਤਿਹਾਸ ਦੇ ਵਿੱਚ ਕਵਰ ਕਰਾਂਗੇ HISTORY ਦੇ ਵਿੱਚ, ਜਿਹਦੇ ਵਿੱਚ ਆਪਾਂ ਸਾਰੇ ਤਿੰਨ ਪੜਾਵਾਂ ਦੇ ਵਿੱਚ HISTORY ਨੂੰ ਕੰਪਲੀਟ ਕਰਨਾ ਗਾ। ਉਹ ਵੇਖਦੇ ਆ ਏਸ਼ੀਅਨ HISTORY ਦੇ ਵਿੱਚ ਆਪਾਂ ਕੀ ਸਟੱਡੀ ਕਰਨੀ ਆ, ਮੈਡੀਵਲ ਚ, ਮਾਡਰਨ ਦੇ ਵਿੱਚ। ਬੇਸਿਕਲੀ ਆਪਾਂ ਏਸ਼ੀਅਨ HISTORY ਦੇ ਵਿੱਚ ਪੜ੍ਹਨਾ ਕੀ ਆ, ਉਹ ਸਾਰਾ ਕੁਝ ਆਪਾਂ ਦੇਖਦੇ ਹਾਂ। ਪ੍ਰਾਚੀਨ ਕਾਲ, ਜਿਹਦੇ ਵਿੱਚ ਆਪਾਂ pre historic period, proto historic period, historic period, ਉਸ ਤੋਂ ਬਾਅਦ ਇੰਡਸ ਵੈਲੀ ਸਿਵਲਾਈਜੇਸ਼ਨ, ਉਸ ਤੋਂ ਬਾਅਦ ਵੈਦਿਕ ਪੀਰੀਅਡ, ਪੋਸਟ ਵੈਦਿਕ ਪੀਰੀਅਡ, ਜਿਹਦੇ ਵਿੱਚ ਆਊਗਾ ਬੁੱਧਿਜ਼ਮ, ਜੈਨਿਜ਼ਮ, ਮਹਾਜਨਪਦ, ਮਗਧ ਅੰਪਾਇਰ, ਗੁਪਤਾ ਅੰਪਾਇਰ। ਪ੍ਰਾਚੀਨ ਕਾਲ ਦੇ ਵਿੱਚ ਹੈ ਕੀ ਸੀਗਾ? ਬੇਸਿਕਲੀ ਵੀ ਪੱਥਰ ਯੁੱਗ ਸੀਗਾ। ਪੱਥਰ ਯੁੱਗ, ਲੋਕ ਜੰਗਲਾਂ ਵਿੱਚ ਰਹਿੰਦੇ ਸੀ, ਅੱਗ ਜਲਾਉਂਦੇ ਸੀਗੇ ਵੱਟਿਆਂ ਨਾਲ। ਕਿਵੇਂ ਪੱਥਰ ਯੁੱਗ ਤੋਂ ਬਾਅਦ ਵੀ ਜੰਗਲਾਂ ਵਿੱਚ ਰਹਿਣ ਕਰਕੇ ਉਸ ਤੋਂ ਬਾਅਦ ਕਿਵੇਂ ਲੋਕ ਘਰਾਂ ਤੇ ਆਏ, ਕਿਵੇਂ ਆਪਦਾ ਬੰਦਾ ਵੀ ਕਹਿੰਦੇ ਸੀ ਬਾਂਦਰ ਸੀਗਾ ਹਨਾ, ਵੀ ਕਿਵੇਂ ਉਹ ਮਨੁੱਖ ਬਣਿਆ, ਕਿਵੇਂ ਮਨੁੱਖਤਾ ਦੇ ਵਿੱਚ ਵਿਕਾਸ ਹੋਇਆ, ਉਹ ਸਾਰਾ ਕੁਝ ਆਪਾਂ ਏਸ਼ੀਅਨ HISTORY ਦੇ ਵਿੱਚ ਜਾਣਾਂਗੇ। ਸ਼ੁਰੂਆਤ ਦੇ ਵਿੱਚ ਏਸ਼ੀਅਨ HISTORY ਦੇ ਵਿੱਚ ਹੀ ਸੀ ਸਾਰਾ ਕੁਝ। ਉਸ ਤੋਂ ਬਾਅਦ ਮੈਡੀਵਲ HISTORY ਪੜ੍ਹਨੀ ਆ, ਵੀ ਉਹਦੇ ਵਿੱਚ ਮਨੁੱਖ ਦਾ ਜਿਹੜਾ ਬਣ ਗਿਆ, ਉਹਦੇ ਵਿੱਚ ਐਮਪਾਇਰ ਬਣਨ ਲੱਗ ਗਏ, ਡਾਇਨਾਸਟੀਆਂ ਬਣਨ ਲੱਗ ਗਈਆਂ ਸੀਗੀਆਂ, ਉਹ ਆਪਾਂ ਮੈਡੀਵਲ HISTORY 'ਚ। ਮਾਡਰਨ HISTORY ਤਾਂ ਆਧੁਨਿਕ ਕਾਲ ਹੀ ਆ ਗਿਆ, ਉਹਦੇ ਵਿੱਚ ਤਾਂ ਆਪਾਂ ਹੁਣ ਦਾ ਇਤਿਹਾਸ ਹੀ ਦੇਖਣਾ, ਪਿਛਲੇ ਥੋੜੇ ਟਾਈਮ ਦਾ ਹੀ। ਠੀਕ ਹੈ ਜੀ। ਦੇਖ, ਮੈਡੀਵਲ HISTORY ਦੇ ਵਿੱਚ ਆਪਾਂ ਰਾਈਸ ਆਫ ਇਸਲਾਮ, ਇਸਲਾਮ the founder ਸੀਗਾ ਹਜ਼ਰਤ ਮੁਹੰਮਦ। ਇਸਲਾਮ ਦੇ ਪੰਜ ਪਿਲਰਸ ਸੀਗੇ, ਜਿਹਦੇ ਵਿੱਚ ਵੀ ਉਹ ਕਹਿੰਦੇ ਸੀ ਪੰਜ ਟਾਈਮ ਨਮਾਜ਼ ਪੜਾਂਗੇ, ਰੋਜ਼ਾ ਰੱਖਣਾ ਪਊਗਾ, ਹਜ ਤੇ ਹੱਜ ਤੇ ਜਾਣਾ ਪਊਗਾ ਮੱਕਾ ਮਦੀਨਾ, ਵੀ ਇੱਕ ਜ਼ਕਾਤ ਆਮਦਨ ਦਾ ਇੱਕ ਹਿੱਸਾ ਵੀ ਧਰਮ ਦੇ ਲਈ ਦਾਨ ਕਰਨਾ ਪਊਗਾ। ਉਹ ਇਸਲਾਮ ਦੇ ਬਾਰੇ ਪੜ੍ਹਨਾ ਇਹਦੇ ਵਿੱਚ। ਉਸ ਤੋਂ ਬਾਅਦ ਅਰਬ ਰੂਲਰ ਆਏ ਸੀਗੇ, ਵੀ ਅਰਬ ਰੂਲਰ ਪਹਿਲਾ ਸੀਗਾ ਮੁਹੰਮਦ ਬਿਨ ਕਾਸਿਮ, ਜਿਹੜਾ ਕਿ ਫਸਟ ਮੁਸਲਿਮ ਇਨਵੈਂਟਰ ਸੀਗਾ, ਜਿਹੜਾ ਕਿ ਆਉਣ ਵਾਲਾ ਆਪਣੇ ਭਾਰਤ ਦੇ ਵਿੱਚ ਪਹਿਲਾ ਇਨਵੈਂਟਰ ਸੀਗਾ ਵੀ ਜਿਹੜਾ ਆਪਣੇ ਭਾਰਤ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਤੁਰਕ ਇਨਵੈਂਟਰ ਆਏ, ਵੀ ਮੁਹੰਮਦ ਗਜ਼ਨਵੀ ਆਇਆ। ਫਿਰ ਥਰਡ ਤੇ ਮੁਸਲਿਮ ਇਨਵੈਂਟਰ ਸੀਗਾ ਜਿਹੜਾ ਕਿ ਮੁਹੰਮਦ ਗੌਰੀ। ਇਹ ਸਾਰਾ ਕੁਝ ਆਪਾਂ ਮੈਡੀਵਲ HISTORY ਦੇ ਵਿੱਚ ਪੜ੍ਹਨਾ। ਇਸ ਤੋਂ ਬਾਅਦ ਆਪਣੇ ਕੋਲੇ ਇਹ ਸਾਰੇ ਇਨਵੈਂਟਰ ਆਉਣ ਤੋਂ ਬਾਅਦ ਆਪਣੇ ਕੋਲੇ ਦਿੱਲੀ ਸਲਤਨਤ ਆ ਜੂਗੀ। ਉਹ ਵੀ ਮੈਡੀਵਲ HISTORY ਦੇ ਵਿੱਚ ਹੀ ਸਟੱਡੀ ਕਰਨੀ ਹੈ। ਦਿੱਲੀ ਸਲਤਨਤ ਦੇ ਵਿੱਚ ਆਪਣੇ ਕੋਲੇ ਡਾਇਨੈਸਟੀਆਂ ਆ ਜਾਣਗੀਆਂ, ਉਹ ਸਾਰੀਆਂ ਆਪਾਂ ਪੜ੍ਹਨੀਆਂ ਹੋਣਗੀਆਂ, ਉਹ ਵੇਖਦੇ ਹਾਂ। ਉਹ ਤੋਂ ਬਾਅਦ ਦਿੱਲੀ ਸਲਤਨਤ। ਦਿੱਲੀ ਸਲਤਨਤ ਦੇ ਵਿੱਚ ਆਪਾਂ ਆਹ ਪੰਜੇ ਦੇ ਪੰਜੇ ਡਾਇਨੈਸਟੀਆਂ ਦੇਖਣੀਆਂ ਗਾ: Slave dynasty, Khilji dynasty, Tughlaq dynasty, Sayyid dynasty ਤੇ ਲੋਧੀ ਡਾਇਨੈਸਟੀ। ਸਲੇਵ ਡਾਇਨੈਸਟੀ ਦੇ ਵਿੱਚ, ਗੁਲਾਮ ਵੰਸ਼ ਦੇ ਵਿੱਚ ਆਪਾਂ ਪੜ੍ਹਨੇ ਹੈਗੇ ਕੁਤੁਬੁੱਦੀਨ ਐਬਕ, ਰਾਮ ਸ਼ਾਹ, ਰੁਕਨੂਦੀਨ ਫਿਰੋਜ਼ ਸ਼ਾਹ, ਰਜੀਆ ਸੁਲਤਾਨ। ਰਜੀਆ ਸੁਲਤਾਨ ਜਿਹੜੀ ਆਪਣੇ ਬਠਿੰਡੇ ਕਿਲਾ ਗਾ, ਉਹ ਇਤਿਹਾਸ ਇਹਦੇ ਵਿੱਚ ਆਊਗਾ। ਫਿਰ ਖਿਲਜੀ ਡਾਇਨੈਸਟੀ ਦੇ ਵਿੱਚ ਆਪਣੇ ਕੋਲੇ ਆ ਜਾਂਦਾ ਗਾ ਜਲਾਲੂਦੀਨ ਖਿਲਜੀ ਤੇ ਉਸ ਤੋਂ ਬਾਅਦ ਅਲਾਉਦੀਨ ਖਿਲਜੀ, ਇਹ ਖਿਲਜੀ ਡਾਇਨੈਸਟੀ ਦੇ ਵਿੱਚ। ਤੁਗਲਕ ਡਾਇਨੈਸਟੀ ਦੇ ਵਿੱਚ ਗਿਆਸੂਦੀਨ ਤੁਗਲਕ ਹੈਗਾ, ਫਿਰੋਜ਼ ਸ਼ਾਹ ਤੁਗਲਕ। ਸੈਯਦ ਡਾਇਨੈਸਟੀ ਦੇ ਵਿੱਚ ਖਿਜ਼ਰ ਖਾਨ, ਮੁਹੰਮਦ ਮੁਹੰਮਦ ਸ਼ਾਹ, ਇਹ ਆ ਜਾਂਦੇ ਹੈਗੇ ਸੈਯਦ ਡਾਇਨੈਸਟੀ ਦੇ ਵਿੱਚ। ਲੋਧੀ ਡਾਇਨੈਸਟੀ ਦੇ ਵਿੱਚ ਤਿੰਨ ਆ ਜਾਂਦੇ ਆਪਣੇ ਕੋਲੇ, ਬਹਿਲੋਲ ਲੋਧੀ, ਸਿਕੰਦਰ ਲੋਧੀ, ਇਬਰਾਹਿਮ ਲੋਧੀ। ਉਸ ਤੋਂ ਬਾਅਦ ਇਸ ਪੰਜੇ ਦੀਆਂ ਪੰਜੇ ਡਾਇਨੈਸਟੀ ਖਤਮ ਹੋਣ ਤੋਂ ਬਾਅਦ ਆਪਣੇ ਕੋਲੇ ਮੁਗਲ ਅੰਪਾਇਰ ਸ਼ੁਰੂ ਹੋ ਜਾਂਦਾ, ਜਿਹਦੇ ਵਿੱਚ ਆਪਾਂ ਬਾਬਰ, ਹਮਾਯੂ, ਅਕਬਰ, ਸ਼ਾਹਜਹਾਨ, ਔਰੰਗਜ਼ੇਬ ਤੇ ਬਹਾਦਰ ਸ਼ਾਹ ਬਾਰੇ ਉਹ ਪੜ੍ਹਨਾ ਗਾ ਆਪਾਂ। ਉਹ ਦਿੱਲੀ ਸਲਤਨਤ ਤੋਂ ਬਾਅਦ ਮੁਗਲ ਅੰਪਾਇਰ ਸ਼ੁਰੂ ਹੋ ਜਾਊਗਾ। ਮੁਗਲ ਅੰਪਾਇਰ ਦੇ ਵਿੱਚ ਮੁਗਲ ਅੰਪਾਇਰ ਦੇ ਨਾਲ ਨਾਲ ਹੀ ਆਪਣੀ ਗੁਰੂ ਸਾਹਿਬਾਨ ਦਾ ਪੀਰੀਅਡ ਸ਼ੁਰੂ ਹੋ ਜਾਂਦਾ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸਤਾਰਾਂ ਸੌ ਅੱਠ ਤੱਕ ਆਪਣੇ ਗੁਰੂ ਸਾਹਿਬਾਨ ਦਾ ਪੀਰੀਅਡ ਚੱਲਦਾ ਗਾ ਮੁਗਲ ਦੇ ਨਾਲ ਨਾਲ। ਮੁਗਲ ਡਾਇਨੈਸਟੀ, ਇਹਦੇ ਵਿੱਚ ਜਿਹੜੇ ਸਾਰੇ ਸ਼ਾਸਕ ਆਏ ਆਪਾਂ ਵੇਖ ਲਈ। ਬਾਬਰ ਗੁਰੂ ਨਾਨਕ ਦੇਵ ਜੀ ਟਾਈਮ ਆਏ ਸੀਗੇ। ਉਸ ਤੋਂ ਬਾਅਦ ਹਮਾਯੂ, ਅਕਬਰ ਅਕਬਰ ਸ਼੍ਰੀ ਗੁਰੂ ਰਾਮਦਾਸ ਜੀ ਟਾਈਮ ਸੀਗੇ, ਵੀ ਜਦੋਂ ਅਕਬਰ ਨੇ ਜ਼ਮੀਨ ਦਿੱਤੀ ਸੀ ਬੀਬੀ ਭਾਨੀ ਨੂੰ ਗਿਫਟ ਦੇ ਤੌਰ ਤੇ, ਜੇ ਜਿਸ ਤੋਂ ਬਾਅਦ ਗੁਰੂ ਰਾਮਦਾਸਪੁਰਾ ਵੱਜਿਆ ਹਨਾ, ਵੀ ਅੰਮ੍ਰਿਤਸਰ ਇਸ ਟਾਈਮ ਵੱਜਿਆ ਸੀ। ਉਸ ਤੋਂ ਬਾਅਦ ਜਹਾਂਗੀਰ, ਜਿਹਨੇ ਪੰਜਵੇਂ ਗੁਰੂ ਪਾਤਸ਼ਾਹ ਪੰਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀਗਾ। ਸ਼ਾਹਜਹਾਨ ਸ਼ਾਹਜਹਾਨ ਤੋਂ ਬਾਅਦ ਔਰੰਗਜ਼ੇਬ। ਔਰੰਗਜ਼ੇਬ ਦੇ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪੀਰੀਅਡ ਸੀਗਾ ਕਾਲ, ਤੇ ਉਸ ਸਮੇਂ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ ਔਰੰਗਜ਼ੇਬ ਨੇ। ਇਹ ਸਾਰੀ ਮੁਗਲ ਡਾਇਨੈਸਟੀ ਦੇ ਨਾਲ ਜਿਹੜੀ ਆਪਣੀ ਮੈਡੀਵਲ HISTORY ਦਾ ਅੰਤ ਹੋ ਜਾਂਦਾ, ਵੀ ਮੁਗਲ ਕਾਲ ਦੇ ਟਾਈਮ ਪੀਰੀਅਡ ਦੇ ਨਾਲ ਹੀ ਗੁਰੂ ਪੀਰੀਅਡ ਸ਼ੁਰੂ ਹੋ ਗਿਆ ਸੀਗਾ।
ਗੁਰੂ ਪੀਰੀਅਡ ਸ਼ੁਰੂ ਹੋ ਗਿਆ ਸੀ ਆਪਣਾ ਇਸ ਮੁਗਲ ਕਾਲ ਦੇ ਟਾਈਮ ਤੋਂ ਬਾਅਦ ਵੀ ਗੁਰੂ ਨਾਨਕ ਦੇਵ ਜੀ ਚੌਦਾਂ ਸੌ ਚੌਦਾਂ ਸੌ ਉਣਹੱਤਰ ਚ ਜਨਮ ਹੋਇਆ ਤੇ ਉਸ ਤੋਂ ਬਾਅਦ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ, ਵੀ ਨਾਲ ਨਾਲ ਗੁਰੂ ਪੀਰੀਅਡ ਚੱਲਿਆ ਸੀਗਾ। ਨੈਕਸਟ ਆਪਾਂ ਜਿਹੜਾ ਦੇਖਣਾਗਾ ਉਹ ਮਾਡਰਨ history, ਆਧੁਨਿਕ ਕਾਲ, ਜਿਹਦੇ ਵਿੱਚ ਐਡਵੈਂਟ ਆਫ ਯੂਰਪੀਅਨ ਕੰਪਨੀਜ਼ ਆਈਆਂ, ਜਿਹੜੇ ਕਿ ਆਪਾਂ ਕਹਿੰਦੇ ਆ ਵੀ ਆਪਣੇ ਤੇ ਗੋਰਿਆਂ ਨੇ ਰਾਜ ਕੀਤਾ ਸੀ। ਗੋਰਿਆਂ ਦੇ ਰਾਜ ਤੋਂ ਪਹਿਲਾਂ ਆਪਣੇ ਤੇ ਕੰਪਨੀ ਰਾਜ ਹੋਇਆ ਸੀਗਾ। ਇਹ ਕੰਪਨੀਆਂ ਕਿਹੜੀਆਂ ਕਿਹੜੀਆਂ ਆਈਆਂ ਸੀਗੀਆਂ? ਜਿਹੜੀਆਂ European company P D F, P D E F, Portugal, Dutch, English ਤੇ ਆਹ ਸੀ ਆਪਣੇ ਫ੍ਰੈਂਚ ਫ੍ਰੈਂਚ ਸੌਰੀ ਫ੍ਰੈਂਚ। ਇਹ ਕੰਪਨੀਆਂ ਨੇ ਆਪਣੇ ਤੇ ਰਾਜ ਕੀਤਾ, ਕੰਪਨੀ ਰਾਜ। ਉਸ ਤੋਂ ਬਾਅਦ ਬੈਟਲ ਆਫ ਬਕਸਰ ਹੋਈ ਸੀ ਸੋਲਾਂ ਸੌ ਚੌਂਹਠ ਦੇ ਵਿੱਚ। ਉਹ ਬਕਸ ਯੁੱਧ ਹੋਣ ਤੋਂ ਬਾਅਦ ਆਪਣੇ ਟ੍ਰੀਟੀ ਹੋਈ, ਟ੍ਰੀਟੀ ਆਫ ਇਲਾਹਾਬਾਦ, ਜਿਹਦੇ ਵਿੱਚ ਆਖਿਆ ਗਿਆ ਵੀ ਸ਼ਾਹ ਆਲਮ ਦੂਜਾ ਸੀਗਾ ਉਦੋਂ, ਸ਼ਾਹ ਆਲਮ ਦੂਜਾ ਰਾਜਾ ਸੀਗਾ, ਸ਼ਾਹ ਆਲਮ ਦੂਜਾ ਇੱਕ ਰਾਜਾ ਸੀਗਾ ਆਪਣਾ। ਤੇ ਉਸ ਟ੍ਰੀਟੀ ਆਫ ਇਲਾਹਾਬਾਦ ਦੇ ਵਿੱਚ ਸ਼ਾਹ ਆਲਮ ਦੂਜਾ ਤੇ ਇੱਕ ਜਿਹੜਾ ਗੋਰਿ ਗੋਰਿਆਂ ਦਾ ਸੀਗਾ ਬੰਦਾ, ਉਹ ਸੀਗਾ ਆਪਣਾ ਰੋਬਰਟ ਕਲਾਈਵਸ। ਇਹਨਾਂ ਨੇ ਸੰਧੀ ਕੀਤੀ ਟ੍ਰੀਟੀ ਆਫ ਇਲਾਹਾਬਾਦ, ਜਿਹਦੇ ਵਿੱਚ ਵੀ ਜਿਹੜਾ ਆਪਣਾ ਸ਼ਾਹ ਆਲਮ ਦੂਜਾ ਸੀ, ਇਹ ਪਹਿਲਾ ਰਾਜਾ ਜਿਹੜਾ ਕਿ ਪੈਨਸ਼ਨ ਤੇ ਲੱਗ ਗਿਆ ਸੀਗਾ, ਫਸਟ ਪੈਨਸ਼ਨਰ। ਦਾ ਬੈਟਲ ਆਫ ਬਕਸਰ ਹੋਇਆ ਸੀ ਯੁੱਧ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀਗਾ, ਵੀ ਉਹ ਨੁਕਸਾਨ ਦੀ ਭਰਪਾਈ ਦੇ ਲਈ ਜਿਹੜੀ ਕੰਪਨੀਆਂ ਕਹਿੰਦੀਆਂ ਸੀ ਅਸੀਂ ਵੀ ਤੁਹਾਡੇ ਤੋਂ, ਤੁਹਾਡੇ ਜਿਹੜੇ ਬੰਦੇ ਆ ਉਹਨਾਂ ਤੋਂ ਅਸੀਂ ਆਪ ਹੀ ਆਪਦਾ ਟੈਕਸ ਦੇ ਰੂਪ ਵਿੱਚ ਪੈਸਾ ਇਕੱਠਾ ਕਰ ਲਾਂਗੇ। ਤੇ ਆਪਣੇ ਜਿਹੜੇ ਰਾਜੇ ਸੀ ਇਹਨਾਂ ਨੇ ਆਖਤਾ ਵੀ ਹਾਂ, ਤੁਸੀਂ ਕਰ ਲਓ ਪੈਸਾ ਇਕੱਠਾ, ਵੀ ਤੁਹਾਨੂੰ ਅਸੀਂ ਕੰਪਨੀ ਕੰਪਨੀਆਂ ਕਹਿੰਦੇ ਇੱਕ ਵਾਰੀ ਅਸੀਂ ਪੈਸਾ ਟੈਕਸਾਂ ਦੇ ਰੂਪ 'ਚ ਇਕੱਠਾ ਕਰਕੇ ਤੇ ਅਸੀਂ ਤੁਹਾਡਾ ਜਿਹੜਾ ਰਾਜ ਭਾਗ ਉਹ ਛੱਡ ਦਾਂਗੇ। ਕੀ ਸੀ ਬਟ ਪਰ ਬਟ ਉਹ ਹਟੇ ਨਹੀਂ। ਉਸ ਤੋਂ ਬਾਅਦ ਕੰਪਨੀ ਰਾਜ ਐਸਟੈਬਲਿਸ਼ ਹੋ ਗਿਆ ਤੇ ਸ਼ਾਹ ਆਲਮ ਦੂਜਾ ਫਸਟ ਪੈਨਸ਼ਨਰ ਰਾਜਾ ਬਣ ਗਿਆ ਸੀ, ਵੀ ਇਹ ਕਹਿੰਦਾ ਮੈਨੂੰ ਪੈਨਸ਼ਨ ਦੇ ਦਿਆ ਕਰੋ, ਤੁਸੀਂ ਆਪਦਾ ਰਾਜ ਭਾਗ ਸਾਂਭ ਲਓ। ਇੱਥੇ ਕੰਪਨੀ ਰਾਜ ਹੋਇਆ। ਕੰਪਨੀ ਰਾਜ ਤੋਂ ਬਾਅਦ ਉਸ ਤੋਂ ਵੀ ਸਤਾਰਾਂ ਸੌ ਪੈਂਹਠ ਚ ਆਖਿਆ ਜਾਂਦਾ ਵੀ ਆਪਣੀ ਭਾਰਤ ਦੀ ਲੁੱਟ ਹੋ ਗਈ, ਭਾਰਤ ਦਾ ਲੁੱਟਿਆ ਗਿਆ ਉਹ ਟ੍ਰੀਟੀ ਹੋਣ ਦੇ ਕਾਰਨ, ਵੀ ਉਹ ਸੰਧੀ ਹੋਣ ਦੇ ਕਾਰਨ। ਉਸ ਤੋਂ ਬਾਅਦ ਆਪਣਿਆਂ ਨੇ ਰਿਵੋਲਟ ਆਫ ਅਠਾਰਾਂ ਸੌ ਸਤਵੰਜਾ ਦੇ ਵਿੱਚ ਜਿਹੜੇ ਇੰਡੀਅਨ ਲੀਡਰ ਸੀਗੇ ਉਹ ਬਖਤ ਬਹਾਦਰ ਸ਼ਾਹ ਦੂਜਾ ਸੀ, ਬਖਤ ਖਾਨ ਸੀ, ਤਾਂਤਿਆ ਤੋਪੇ, ਰਾਣੀ ਲక్ష్ਮੀ ਬਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਝਾਂਸੀ ਦੀ ਰਾਣੀ, ਉਹ ਸਾਰੇ ਆਪਣੇ ਜਿਹੜੇ ਲੀਡਰ ਸੀ, ਇੰਡੀਅਨ ਲੀਡਰ ਸੀ, ਇਹਨਾਂ ਨੇ ਆਖਿਆ, ਇਹ ਰਿਵੋਲਟ ਕੀਤਾ ਵੀ ਆਪਣਾ ਜਿਹੜਾ ਰਾਜ ਭਾਗ ਆ ਗੋਰੇ ਕਿਉਂ ਸਾਂਭਗੇ, ਵੀ ਇਹ ਕੀਤਾ ਸੀਗਾ ਆਪਣੇ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ। ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਆਈ। ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਹੋਈ ਅਠਾਰਾਂ ਸੌ ਅਠਾਰਾਂ ਸੌ ਪਚਾਸੀ ਦੇ ਵਿੱਚ। ਅਠਾਰਾਂ ਸੌ ਪਚਾਸੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਬਣ ਗਈ। ਇੰਡੀਅਨ ਨੈਸ਼ਨਲ ਕਾਂਗਰਸ ਤੋਂ ਬਾਅਦ ਆਪਣਾ ਸੀਗਾ ਜਿਹੜਾ ਉੱਨੀ ਸੌ ਪੰਜ ਦੇ ਵਿੱਚ, ਉੱਨੀ ਸੌ ਪੰਜ ਦੇ ਵਿੱਚ ਜਿਹੜਾ ਆਪਣੀ ਬੰਗਾਲ ਦੀ ਵੰਡ ਹੋ ਗਈ ਸੀ, ਪਾਰਟੀਸ਼ਨ ਆਫ ਬੰਗਾਲ।
ਪਾਰਟੀਸ਼ਨ ਆਫ ਬੰਗਾਲ, ਬੰਗਾਲ ਦੀ ਵੰਡ ਵੀ ਹੋ ਗਈ ਸੀ ਉੱਨੀ ਸੌ ਪੰਜ ਦੇ ਵਿੱਚ। ਉਸ ਤੋਂ ਬਾਅਦ ਉੱਨੀ ਸੌ ਪੰਜ ਦੀ ਵੰਡ ਤੋਂ ਬਾਅਦ, ਬੰਗਾਲ ਦੀ ਵੰਡ ਤੋਂ ਬਾਅਦ ਮੁਸਲਿਮ ਲੀਗ ਸੈਟਅਪ ਹੋਈ। ਉਸ ਤੋਂ ਬਾਅਦ ਸੂਰਤ ਸਪਲਿਟ ਹੋਇਆ, Surat Session of Indian National Congress ਹੋਇਆ। ਐਵੇਂ ਐਵੇਂ ਜਿਹੜਾ ਆਪਾਂ ਮਾਡਰਨ HISTORY ਦੇ ਵਿੱਚ ਇਹ ਕਵਰ ਅਪ ਕਰਨਾ। ਉਸ ਤੋਂ ਬਾਅਦ ਆਪਣੇ ਗਾਂਧੀ ਆਇਆ। ਗਾਂਧੀ ਸੀਗਾ ਜਿਹੜਾ ਕਿ ਨੌਂ ਜਨਵਰੀ ਉੱਨੀ ਸੌ ਪੰਦਰਾਂ ਦੇ ਵਿੱਚ ਆਪਣੇ ਇੰਡੀਆ ਦੇ ਵਿੱਚ ਆ ਗਿਆ ਸੀ with the help of Gopal Krishna Gokhale. ਜਿਹੜਾ ਗੋਪਾਲ ਕ੍ਰਿਸ਼ਨ ਗੋਖਲੇ ਆ, ਇਹ ਸੀਗੇ ਨਰਮ ਖਿਆਲੀ ਵੀ। ਜਿਹੜੇ ਆਪਾਂ ਸੂਰਤ ਸੈਸ਼ਨ ਪੜ੍ਹਿਆ ਇਸ ਤੋਂ ਪਹਿਲਾਂ, ਗਾਂਧੀ ਤੋਂ ਪਹਿਲਾਂ ਸੂਰਤ ਸੈਸ਼ਨ ਹੋਇਆ ਸੀ, ਉਹਦੇ ਵਿੱਚ ਗਰਮ ਖਿਆਲੀ ਤੇ ਨਰਮ ਖਿਆਲੀ ਸੀ। ਇਹ ਨਰਮ ਖਿਆਲੀ ਸੀ। ਉਸ ਤੋਂ ਬਾਅਦ ਗਾਂਧੀ ਨੇ ਕੀ ਕੀਤਾ? ਗਾਂਧੀ ਨੇ ਚੰਪਾਰਨ ਸੱਤਿਆਗ੍ਰਹਿ ਕੀਤਾ ਵੀ ਲੋਕਾਂ ਨੂੰ ਜਿਹੜਾ ਵੀ ਨੀਲ ਦੀ ਖੇਤੀ ਸ਼ੁਰੂ ਕੀਤੀ ਸੀ, ਵੀ ਉਹ ਯੂਕੇ ਸਰਕਾਰ ਨੇ ਕਰਵਾਇਆ ਸੀ ਗਾਂਧੀ ਤੋਂ, ਵੀ ਆਪਾਂ ਜਰਮਨੀ ਦੇਸ਼ ਨੂੰ ਦਬਾਉਣਾ ਗਾ, ਦਬਾਉਣ ਵਾਸਤੇ ਗਾਂਧੀ ਤੋਂ ਚੰਪਾਰਨ ਸੱਤਿਆਗ੍ਰਹਿ ਸ਼ੁਰੂ ਕਰਾਇਆ। ਤੇ ਵੀ ਜਿਹੜਾ ਚੰਪਾਰਨ ਸੱਤਿਆਗ੍ਰਹਿ ਸੀਗਾ, ਇਹਦੇ ਨਾਲ ਜਿਹੜਾ ਮੇਨ ਸੀਗਾ ਇਹਦਾ ਕਮਾਂਡਰ ਸੀਗਾ ਵੀ ਜਿਹੜਾ ਚੰਪਾਰਨ ਸੱਤਿਆਗ੍ਰਹਿ ਨੂੰ ਚਲਾਇਆ ਜਿਹਨੇ, ਉਹ ਰਾਜਕੁਮਾਰ ਸ਼ੁਕਲਾ ਸੀ, ਨਾਲ ਉਹਦੇ ਗਾਂਧੀ ਸੀ, ਡਾਕਟਰ ਰਜਿੰਦਰ ਪ੍ਰਸਾਦ ਸੀਗਾ। ਇਹਨਾਂ ਨੇ ਵੀ ਚੰਪਾਰਨ ਸੱਤਿਆਗ੍ਰਹਿ। ਉਸ ਤੋਂ ਬਾਅਦ ਇਸ ਤੋਂ ਬਾਅਦ ਕੀ ਹੋਇਆ? ਰੌਲਟ ਐਕਟ ਦੇ ਵਿੱਚ ਕੀ ਹੋਇਆ ਸੀਗਾ ਵੀ ਇਹਦੇ ਵਿੱਚ ਆਖਿਆ ਸੀ ਨੋ ਨੋ ਦਲੀਲ, ਨੋ ਵਕੀਲ, ਨੋ ਅਪੀਲ, ਵੀ ਕਿਸੇ ਨੂੰ ਵੀ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਚੱਕਣੇ ਬੰਦੇ ਸ਼ੁਰੂ ਕਰਤੇ। ਉਸ ਤੋਂ ਬਾਅਦ ਕੀ ਹੋਇਆ ਸੀ? ਆਪਣੇ ਜਿਹੜੇ ਕਾਂਗਰਸ ਦੇ ਲੀਡਰ ਸੀਗੇ ਉਹ ਸ਼ਰੀਫੁਦੀਨ ਕਿਚਲੂ ਤੇ ਸੱਤਿਆਪਾਲ ਜਿਹੜੇ ਲੀਡਰ ਚੱਕੇ ਗਏ। ਲੀਡਰ ਚੱਕੇ ਜਾਣ ਕਰਕੇ ਵੀ ਆਪਣੇ ਲੋਕ ਵੀ ਕਾਂਗਰਸ ਨੇ ਕੀ ਕੀਤਾ ਵੀ ਉੱਥੇ ਆਪਣੇ ਜਲਿਆਂ ਵਾਲੇ ਬਾਗ 'ਚ ਇਕੱਠ ਕੀਤਾ ਵੀ ਆਪਾਂ ਲੀਡਰਾਂ ਨੂੰ ਛੁਡਵਾਉਣਾ, ਸੈਫੂਦੀਨ ਕਿਚਲੂ ਤੇ ਸੱਤਿਆਪਾਲ ਨੂੰ। ਉਸ ਤੋਂ ਬਾਅਦ ਜਲਿਆਂ ਵਾਲੇ ਬਾਗ 'ਚ ਆਪਣਾ ਇਕੱਠ ਹੋਇਆ ਸੀਗਾ। ਇਸ ਨੂੰ ਜਿਹਨੂੰ ਜਿਹਨੂੰ ਕਿ ਜਲਿਆਂ ਵਾਲੇ ਜਲਿਆਂ ਵਾਲਾ ਬਾਗ ਮੈਸੇਕਰ ਇੰਗਲਿਸ਼ 'ਚ ਕਹਿ ਦਿੰਦੇ ਹਨਾ। ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਇਕੱਠ ਹੋਇਆ ਸੀ, ਉਸ ਤੋਂ ਬਾਅਦ ਹੀ ਆਪਣੇ ਤੇ ਜਿਹੜਾ ਗੋਲੀਬਾਰੀ ਸ਼ੁਰੂ ਕੀਤੀ ਬ੍ਰਿਟਿਸ਼ ਜਿਹੜੇ ਕਮਾਂਡਰ ਸੀਗੇ ਤੇ ਬ੍ਰਿਟਿਸ਼ ਬ੍ਰਿਟਿਸ਼ ਗਵਰਨਰ ਸੀਗਾ ਮਾਈਕਲ ਓ ਡਵਾਇਰ ਗਵਰਨਰ ਸੀਗਾ, ਜਿਹਨੇ ਵੀ ਗੋਲੀਆਂ ਦਾ ਐਲਾਨ ਕਰਤਾ ਸੀ। ਤੇ ਜਿਹੜਾ ਮਾਈਕਲ ਡਾਇਰ ਸੀ, ਉਹਨੇ ਗੋਲੀਆਂ ਨਾਲ ਚਲਾਈਆਂ ਸੀਗੀਆਂ ਵੀ ਆਪਣੇ ਇੱਥੇ ਜਲਿਆਂਵਾਲਾ ਬਾਗ ਇਹ ਕਾਂਡ ਹੋਇਆ। ਉਸ ਤੋਂ ਬਾਅਦ ਫਿਰ ਜਦੋਂ ਇਹ ਹੋਣ ਕਰਕੇ ਫਿਰ ਗਾਂਧੀ ਨੇ ਫਿਰ ਨਾਨ ਕੋਆਪਰੇਸ਼ਨ ਮੂਵਮੈਂਟ ਚਲਾਈ, ਵੀ ਇਹਨੂੰ ਮਾਸ ਮੂਵਮੈਂਟ ਵੀ ਆਖਿਆ ਜਾਂਦਾ। ਮਾਸ ਮੂਵਮੈਂਟ ਮਾਸ ਮੂਵਮੈਂਟ ਵੀ ਆਮ ਲੋਕਾਂ ਦੀ ਵੀ। ਇੱਥੇ ਕੀ ਕੀਤਾ? ਉਸ ਤੋਂ ਬਾਅਦ ਉੱਨੀ ਸੌ ਵੀਹ ਦੇ ਵਿੱਚ ਜਦੋਂ ਗਾਂਧੀ ਨੇ ਮੂਵਮੈਂਟ ਚਲਾਈ ਵੀ ਇਹ ਆਪਾਂ ਫੋਰਨ ਗੁੱਡਸ, ਜਿਹੜੀਆਂ ਵੀ ਬਾਹਰਲੀਆਂ ਵਸਤੂਆਂ ਸੀ, ਉਹਨਾਂ ਦਾ ਬਾਈਕਾਟ ਕਰਤਾ। ਬਾਈਕਾਟ ਕਰਤਾ ਵੀ ਆਪਾਂ ਨਾ ਤਾਂ ਆਪਾਂ ਬਾਹਰਲੀਆਂ ਵਸਤੂਆਂ ਵਰਤਣੀਆਂ, ਨਾ ਉਹਨਾਂ ਦੀ ਕੋਈ ਕੰਪਨੀ ਚ ਵਿੱਚ ਕੰਮ ਕਰਨਾ, ਵੀ ਉਹ ਇਹ ਮਾਸ ਮੂਵਮੈਂਟ ਚਲਾਈ। ਮਾਸ ਮੂਵਮੈਂਟ ਦੇ ਵਿੱਚ ਆਪਾਂ ਸਿੰਬਲ ਵਰਤੇ ਸੀ। ਆਪਾਂ ਵੀ ਕਹਿੰਦੇ ਸੀ ਚਰਖਾ ਤੇ ਖਾਦੀ ਆਪਣਾ ਸਿੰਬਲ ਹੋਣਗੇ, ਵੀ ਆਪਾਂ ਵੀ ਚਰਖੇ ਤੋਂ ਖਾਦੀ ਤੇ ਆਪਾਂ ਚਰਖੇ ਵਾਲੇ ਕੱਪੜੇ ਪਾ ਲਾਂਗੇ, ਨਾ ਕਿ ਆਪਾਂ ਉਹਨਾਂ ਵਾਲੇ ਕੱਪੜੇ ਨਹੀਂ ਪਾਉਣੇ, ਉਹ ਕਹਿੰਦੇ ਆਪ ਦੀਆਂ ਵਰਤਾਂਗੇ। ਗਾਂਧੀ ਕਹਿੰਦਾ। ਇਹ ਮਾਸ ਮੂਵਮੈਂਟ ਚੱਲੀ ਉੱਨੀ ਸੌ ਵੀਹ ਦੇ ਵਿੱਚ। ਚੌਰੀ ਚੌਰਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜੀ ਆਪਣੀ ਭੜਕੀ ਹੋਈ ਜਨਤਾ ਸੀ ਵੀ ਉਹਨਾਂ ਨੇ ਜਿਹੜਾ ਕਿ ਪੁਲਿਸ ਸਟੇਸ਼ਨ ਸੀ, ਉਹਨੂੰ ਅੱਗ ਲਾਤੀ ਸੀਗੀ। ਇਹ ਸੀਗਾ ਉੱਨੀ ਸੌ ਬਾਈ ਦੇ ਵਿੱਚ ਇਹ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਦੋਂ ਗਾਂਧੀ ਨੇ ਵੀ ਮਾਸ ਮੂਵਮੈਂਟ ਸ਼ੁਰੂ ਕੀਤੀ ਸੀ, ਉਹਦੇ ਵਿੱਚ ਆਮ ਜਨਤਾ ਹੋ ਗਈ ਸੀ। ਆਮ ਜਨਤਾ ਨੇ ਫਿਰ ਇਹ ਐਕਸੀਡੈਂਟ ਕਰਤਾ ਵੀ ਪੁਲਿਸ ਸਟੇਸ਼ਨ ਨੂੰ ਅੱਗ ਲਾ ਕੇ। ਇਹਦੇ ਵਿੱਚ ਬਾਈ ਪੁਲਿਸਮੈਨ ਮਰ ਗਏ ਸੀਗੇ, ਬਾਈ ਪੁਲਿਸਮੈਨ ਮਰ ਗਏ ਸੀਗੇ, ਪੁਲਿਸਮੈਨ ਇਹਦੇ ਵਿੱਚ ਮਰ ਮਰ ਗਏ ਸੀ। ਉਸ ਤੋਂ ਬਾਅਦ ਕੀ ਹੋਇਆ? ਸਵਰਾਜ ਪਾਰਟੀ ਆਈ ਸੀਗੀ ਉੱਨੀ ਸੌ ਤੇਈ ਦੇ ਵਿੱਚ। ਉੱਨੀ ਸੌ ਤੇਈ ਦੇ ਵਿੱਚ ਸਵਰਾਜ ਪਾਰਟੀ ਆ ਗਈ। ਸਵਰਾਜ ਪਾਰਟੀ ਤੋਂ ਬਾਅਦ ਆਪਾਂ ਸਾਈਮਨ ਕਮਿਸ਼ਨ ਪੜ੍ਹਨਾ। ਸਾਈਮਨ ਕਮਿਸ਼ਨ ਉੱਨੀ ਸੌ ਸਤਾਈ ਦੇ ਵਿੱਚ ਆਇਆ ਸੀਗਾ, ਉੱਨੀ ਸੌ ਸਤਾਈ ਦੇ ਵਿੱਚ ਐਸਟੈਬਲਿਸ਼ ਹੋਇਆ ਸੀਗਾ, ਜਦ ਕਿ ਆਪਣੇ ਇੰਡੀਆ ਦੇ ਵਿੱਚ ਉੱਨੀ ਸੌ ਅਠਾਈ ਦੇ ਵਿੱਚ ਆ ਗਿਆ ਸੀਗਾ। ਉੱਨੀ ਸੌ ਅਠਾਈ ਦੇ ਵਿੱਚ ਇੰਡੀਆ ਦੇ ਵਿੱਚ ਆ ਗਿਆ ਸੀਗਾ। ਉੱਨੀ ਸੌ ਸਤਾਈ ਦੇ ਵਿੱਚ ਅਡਾਪਟੇਸ਼ਨ ਕਰਤੀ ਸੀਗੀ ਵੀ ਅਪੁਆਇੰਟ ਕਰਤਾ ਸੀ, ਇੱਕ ਕਮਿਸ਼ਨ ਅਪੁਆਇੰਟ ਕੀਤਾ ਸੀ ਵੀ ਇਹ ਵੀ ਜਿਹੜਾ ਆਪਣਾ ਕਿ ਭਾਰਤ ਨੂੰ ਉਹਦੇ ਵਿੱਚ ਜਾ ਕੇ ਵੇਖੂਗਾ ਵੀ ਉਹਨਾਂ ਦੀਆਂ ਨਿਊ ਰਿਫਾਰਮਸ ਇੰਡੀਅਨ ਡੈਮੋਕ੍ਰੇਸੀ ਨੂੰ ਚਲਾਉਣ ਵਾਸਤੇ ਇੰਟਰੋਡਿਊਸ ਕੀਤਾ ਸੀ ਇਹ ਗੋਰਿਆਂ ਨੇ, ਤੇ ਆਪਣੇ ਆ ਗਿਆ ਉੱਨੀ ਸੌ ਅਠਾਈ ਦੇ ਵਿੱਚ। ਉਸ ਤੋਂ ਬਾਅਦ ਵੀ ਆਪਾਂ ਨੂੰ ਇਹ ਪਸੰਦ ਨਹੀਂ ਆਇਆ ਵੀ ਉਸ ਤੋਂ ਬਾਅਦ ਨਹਿਰੂ ਰਿਪੋਰਟ। ਇੱਥੇ ਜਦੋਂ ਗੋਰਿਆਂ ਨਾਲ ਬੁਰਾ ਵਿਵਹਾਰ ਕੀਤਾ, ਉਸ ਤੋਂ ਬਾਅਦ ਆਪ ਉਹਨਾਂ ਨੇ ਆਖਤਾ ਵੀ ਤੁਸੀਂ ਆਪ ਦੀ ਰਿਪੋਰਟ ਆਪ ਤਿਆਰ ਕਰਕੇ ਦਿਓ। ਤਾਂ ਫਿਰ ਆਪਣੇ ਵਾਲਿਆਂ ਨੇ ਉੱਨੀ ਸੌ ਅਠਾਈ ਦੇ ਵਿੱਚ ਹੀ ਉੱਨੀ ਸੌ ਅਠਾਈ ਦੇ ਵਿੱਚ ਹੀ ਆਪਣੇ ਵਾਲੇ ਉਹਦੀ ਰਿਪੋਰਟ ਬਣਾਉਣ ਲੱਗ ਗਏ। ਕਹਿੰਦੇ ਅਸੀਂ ਬਣਾ ਕੇ ਦਿੰਦੇ ਹਾਂ ਰਿਪੋਰਟ, ਸਾਡੇ ਮੁਤਾਬਿਕ ਚੱਲਣਾ ਤੁਸੀਂ, ਵੀ ਅਸੀਂ ਚੱਲਾਂਗੇ, ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਐਂ ਚਲਾਓ ਸਾਨੂੰ। ਤਾਂ ਇਹ ਰਿਪੋਰਟ ਬਣਾਈ, ਇਹਦੇ ਵਿੱਚ ਇਹ ਰਿਪੋਰਟ ਫੇਲ ਹੋ ਗਈ ਸੀ। ਉਹ ਤੋਂ ਬਾਅਦ ਲਾਹੌਰ ਸੈਸ਼ਨ ਹੋਇਆ ਸੀਗਾ। ਲਾਹੌਰ ਸੈਸ਼ਨ ਹੋਇਆ ਸੀ ਇੰਡੀਅਨ ਨੈਸ਼ਨਲ ਕਾਂਗਰਸ ਦਾ ਉੱਨੀ ਸੌ ਉਨੱਤੀ ਦੇ ਵਿੱਚ। ਉੱਨੀ ਸੌ ਉਨੱਤੀ ਦੇ ਵਿੱਚ ਇੱਥੇ ਜਦੋਂ ਪ੍ਰਧਾਨ ਸੀਗਾ ਉਹ ਉਹ ਜਵਾਹਰ ਲਾਲ ਨਹਿਰੂ ਸੀਗਾ। ਜਵਾਹਰ ਲਾਲ ਨਹਿਰੂ ਜਵਾਹਰ ਲਾਲ ਨਹਿਰੂ ਪ੍ਰਧਾਨ ਸੀਗਾ। ਇੱਥੇ ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਮੰਗ ਕੀਤੀ, ਇੱਥੇ ਪੂਰਨ ਸਵਰਾਜ ਦੀ ਮੰਗ ਕਰ ਲਈ ਸੀ। ਆਪਾਂ ਲਾਹੌਰ ਸੈਸ਼ਨ ਦੇ ਵਿੱਚ ਪੂਰਨ ਸਵਰਾਜ ਦੀ ਮੰਗ ਕਰ ਲਈ, ਜਿਹਦੇ ਵਿੱਚ ਆਖਿਆ ਗਿਆ ਵੀ ਅਸੀਂ ਆਪਦਾ ਆਜ਼ਾਦੀ ਦਿਵਸ ਮਨਾਉਣਾ ਹੈ। ਪਹਿਲਾ ਆਜ਼ਾਦੀ ਦਿਵਸ ਮਨਾਇਆ, ਇੰਡੀਪੈਂਡੈਂਸ ਡੇ, ਪਹਿਲਾ ਆਪਾਂ ਛੱਬੀ ਜਨਵਰੀ ਛੱਬੀ ਜਨਵਰੀ ਉੱਨੀ ਸੌ ਤੀਹ ਦੇ ਵਿੱਚ ਆਪਾਂ ਇੰਡੀਪੈਂਡੈਂਸ ਡੇ ਮਨਾ ਚੁੱਕੇ ਸੀਗੇ। ਵੀ ਇੱਥੇ ਆਪਾਂ ਇੰਡੀਅਨ ਨੈਸ਼ਨਲ ਕਾਂਗਰਸ ਨੇ ਡਿਕਲੇਅਰ ਕਰਤਾ ਸੀ ਵੀ ਆਪਾਂ ਪੂਰਨ ਸਵਰਾਜ ਦੀ ਇੱਥੇ ਮੰਗ ਰੱਖਤੀ, ਤੇ ਆਪਾਂ ਇੱਥੇ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਡਾਂਡੀ ਮਾਰਚ ਡਾਂਡੀ ਮਾਰਚ ਜਿਹੜਾ ਕਿ ਸਾਬਰਮਤੀ ਆਸ਼ਰਮ ਤੋਂ ਸ਼ੁਰੂ ਕੀਤਾ ਗਿਆ ਸੀਗਾ, ਵੀ ਨਮਕ ਦਾ ਖੰਡਨ ਕਰਨ ਵਾਸਤੇ ਜਿਹੜੀ ਮੂਵਮੈਂਟ ਚਲਾਈ ਸੀ, ਉਹ ਵਾਲਾ ਆਪਣਾ ਆ ਜਾਂਦਾ। ਗਾਂਧੀ ਚੱਲਿਆ ਸੀਗਾ, ਸਾਲਟ ਲਾਅ ਆਫ ਬ੍ਰਿਟਿਸ਼ ਦੁਆਰਾ ਚਲਾਇਆ ਗਿਆ ਸੀਗਾ, ਵੀ ਉਹਦਾ ਖੰਡਨ ਕਰਨ ਵਾਸਤੇ ਗਾਂਧੀ ਨੇ ਮਾ ਡਾਂਡੀ ਮਾਰਚ ਸ਼ੁਰੂ ਕੀਤਾ ਸੀ ਸਾਬਰਮਤੀ ਆਸ਼ਰਮ ਤੋਂ। ਉਸ ਤੋਂ ਬਾਅਦ ਫਸਟ ਰਾਉਂਡ ਟੇਬਲ ਕਾਨਫਰੰਸ ਹੋਈ। ਇਹਦੇ ਵਿੱਚ ਵੀ ਜਿਹੜੇ ਗਾਂਧੀ ਸੀਗਾ, ਉਹ ਗਿਆ ਨਹੀਂ ਸੀਗਾ, ਵੀ ਉਹ ਗੋਰਿਆਂ ਨੇ ਉੱਥੇ ਕਾਨਫਰੰਸ ਰੱਖੀ ਸੀ। ਉਹ ਤੋਂ ਬਾਅਦ ਗਾਂਧੀ ਇਰਵਿਨ ਪੈਕਟ ਹੋਇਆ। ਫਿਰ ਆਪਾਂ ਸੈਕਿੰਡ ਰਾਉਂਡ ਟੇਬਲ ਕਾਨਫਰੰਸ ਪੜ੍ਹਨੀ ਹੈ ਮਾਡਰਨ HISTORY ਦੇ ਵਿੱਚ, ਗਾਂਧੀ ਅੰਬੇਦਕਰ ਪੈਕਟ ਪੜ੍ਹਨਾਗਾ। ਫਿਰ Indian Government Act of India Act, ਜਿਹਨੂੰ ਜੀ ਓ ਆਈ ਕਹਿ ਦਿੰਦੇ ਆ, ਜੀ ਓ ਆਈ, G O I, ਇਹ ਪੜ੍ਹਨਾ। ਉਸ ਤੋਂ ਬਾਅਦ ਕ੍ਰਿਪਸ ਮਿਸ਼ਨ ਸੀਗਾ, Quit India Movement। Quit India Movement ਦੇ ਵਿੱਚ ਜਿਹੜੇ ਕਿ ਸਲੋਗਨ ਦਿੱਤੇ ਸੀਗੇ, ਗਾਂਧੀ ਨੇ ਦਿੱਤਾ ਸੀਗਾ ਡੂ ਔਰ ਡਾਈ ਦਾ। ਉਸ ਤੋਂ ਬਾਅਦ ਜਿਹੜਾ ਯੂਸਫ ਮੇਰ ਅਲੀ ਸੀਗਾ, ਉਹਨੇ ਸਲੋਗਨ ਦਿੱਤਾ ਸੀਗਾ Quit India and Simon go back। But ਜਿਹੜੇ ਇੱਥੇ ਮੁਸਲਿਮ ਸੀਗੇ, ਮੁਸਲਿਮ ਨੇ ਸੈਪਰੇਟ ਸਲੋਗਨ ਦਿੱਤਾ। ਉਹਨਾਂ ਨੇ ਆਖਿਆ ਡਿਵਾਈਡ ਐਂਡ ਕੁਇਕ ਇੰਡੀਆ, ਵੀ ਸਾਨੂੰ ਡਿਵਾਈਡ ਕਰੋ। ਮੁਸਲਮਾਨਾਂ ਨੇ ਇੱਥੇ ਆਪਣੀ ਮੰਗ ਕਰਤੀ ਸੀ ਵੀ ਸਾਨੂੰ ਡਿਵਾਈਡ ਕਰੋ। ਉਸ ਤੋਂ ਬਾਅਦ ਹੀ ਆਪਣੇ ਉਸ ਤੋਂ ਬਾਅਦ ਕੀ ਹੋਇਆ ਵੀ ਪਾਕਿਸਤਾਨ ਨਾਮ ਦਿੱਤਾ ਇੱਥੇ, ਪਾਕਿ ਪਾਕਿਸਤਾਨ ਨਾਮ ਦਿੱਤਾ ਸੀਗਾ, ਪਾਕਿਸਤਾਨ ਪਾਕਿਸਤਾਨ ਨਾਮ ਦਿੱਤਾ ਵੀ ਏ ਪੀ ਤੇ ਪੰਜਾਬ, ਏ ਤੇ ਅਫਗਾਨਿਸਤਾਨ, ਕੇ ਤੇ ਕਸ਼ਮੀਰ ਤੇ ਐਸ ਤੇ ਸਿੰਧ ਤੇ ਜਿਹੜਾ ਟੀ ਏ ਐਨ ਤਾਨ, ਇਹ ਤੋਂ ਬਲੂਚਿਸਤਾਨ ਬਣਾਤਾ ਸੀਗਾ। ਵੀ ਰਹਿਮਤ ਅਲੀ ਨੇ ਵਰਡ ਦਿੱਤਾ ਸੀਗਾ, ਜਦੋਂ ਕਿ ਮੁਸਲਿਮ ਮੁਸਲਿਮ ਲੀਗ ਨੇ ਸੈਪਰੇਟ ਸਲੋਗਨ ਦੇਣ ਕਾਰਨ ਵੀ ਇੱਥੇ ਆਪਾਂ ਨੂੰ ਕਹਿ ਵੀ ਉਹ ਕਹਿੰਦੇ ਸੀ ਅਲੱਗ ਹੋਣਾ, separate, divide and quit India। ਉਸ ਤੋਂ ਬਾਅਦ ਹੀ ਆਪਣੀ ਆਜ਼ਾਦੀ ਹੋਈ, ਇਹਨੂੰ ਵੀ ਅਲੱਗ-ਅਲੱਗ ਹੋਏ ਆ। ਉਸ ਤੋਂ ਬਾਅਦ ਫਿਰ ਕੀ ਕੈਬਨਿਟ ਮਿਸ਼ਨ ਉੱਨੀ ਸੌ ਛਿਆਲੀ ਦੇ ਵਿੱਚ ਬਣਿਆ, ਜਿਹਨੇ ਕਿ ਆਪਣੀ ਉਹ ਬਣਾਈ ਸੀਗੀ ਪੋਲਿਟੀ ਦੇ ਵਿੱਚ ਆਪਣਾ ਜਿਹੜਾ ਕਿ ਸੀਏ ਨੂੰ ਬਣਾਇਆ ਸੀਗਾ, ਸੀਏ ਨੂੰ ਬਣਾਇਆ ਸੀ ਕੈਬਨਿਟ ਮਿਸ਼ਨ ਨੇ, ਜਦੋਂ ਕਿ ਗੋਰਿਆਂ ਦਾ ਪ੍ਰਧਾਨ ਐਟਲੀ ਸੀਗਾ, ਗੋਰਿਆਂ ਦਾ ਪ੍ਰਧਾਨ ਐਟਲੀ ਸੀਗਾ, ਉਸ ਸਮੇਂ ਦੀ ਗੱਲ ਆ। ਉਸ ਤੋਂ ਬਾਅਦ ਇਹ ਛਿਆਲੀ ਦੇ ਵਿੱਚ ਆਪਣੀ ਜਿਹੜੀ ਉਹ ਕੈਬਨਿਟ ਮਿਸ਼ਨ ਨੇ ਜਿਹੜਾ ਆਪਣੇ ਕਿ ਬਣਾਤਾ ਸੀ ਇਹਨੂੰ ਵੀ ਇਹਨੇ ਕੰਪਲੀਟਲੀ ਇੰਡੀਪੈਂਡੈਂਸ ਕਹਿਤਾ ਸੀਗਾ। ਉਸ ਤੋਂ ਬਾਅਦ ਇੰਡੀਅਨ ਇੰਡੀਪੈਂਡੈਂਸ ਐਕਟ ਉੱਨੀ ਸੌ ਸੰਤਾਲੀ ਦੇ ਵਿੱਚ, ਜਦੋਂ ਕਿ ਵਾਇਸਰਾਏ ਸੀਗਾ ਲਾਰਡ ਮਾਊਂਟ ਬੈਟਨ, ਇਹਨੂੰ ਲਾਰਡ ਮਾਊਂਟ ਬੈਟਨ ਐਕਟ ਵੀ ਆਖ ਦਿੱਤਾ ਜਾਂਦਾ ਹੈਗਾ, ਇੰਡੀਅਨ ਇੰਡੀਪੈਂਡੈਂਸ ਐਕਟ ਵੀ ਆਖ ਦਿੱਤਾ ਜਾਂਦਾ ਤੇ ਥਰਡ ਜੂਨ ਥਰਡ ਜੂਨ ਐਕਟ ਵੀ ਆਖ ਦਿੱਤਾ ਜਾਂਦਾ, ਥਰਡ ਜੂਨ ਉੱਨੀ ਸੌ ਸੰਤਾਲੀ ਵਾਲਾ। ਇੰਡੀਅਨ ਇੰਡੀਪੈਂਡੈਂਸ ਐਕਟ ਦੇ ਵਿੱਚ ਆਪਾਂ ਦੇਖਿਆ ਸੀ ਵੀ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਵੀ ਜਿਹੜੇ ਪਾਕਿਸਤਾਨ ਨੇ ਆਪਦਾ ਆਜ਼ਾਦੀ ਦਾ ਦਿਨ ਮਨਾਇਆ, ਉਸ ਤੋਂ ਅਗਲੇ ਦਿਨ ਆਪਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਪਾਂ ਆਜ਼ਾਦੀ ਦਾ ਦਿਨ ਮਨਾਇਆ। ਇਸੇ ਤਰ੍ਹਾਂ ਹੀ ਆਪਾਂ ਸਾਰਾ ਕੁਝ ਮਾਡਰਨ HISTORY ਦੇ ਵਿੱਚ ਕਵਰ ਕਰਾਂਗੇ। ਪੇਪਰ ਦੇ ਪੁਆਇੰਟ ਆਫ View ਦੇ ਨਾਲ ਜਿਹੜੀ ਆਪਣੀ ਮਾਡਰਨ HISTORY ਆ, ਇਹ ਬਹੁਤ ਹੀ ਆਪਾਂ ਨੂੰ ਜ਼ਰੂਰੀ ਆ ਵੀ ਜਿਹੜੇ ਇਸ ਤੋਂ ਪਹਿਲਾਂ ਆਪਾਂ ਏਂਸ਼ੀਐਂਟ HISTORY ਤੇ ਮੈਡੀਵਲ HISTORY, ਉਹਦੇ ਵਿੱਚ ਇੱਕ ਦੋ ਕੁਐਸਚਨ ਹੀ ਆਉਂਦੇ ਆ। ਜ਼ਿਆਦਾਤਰ ਆਪਾਂ ਨੂੰ ਸਾਰਾ ਜਿਹੜਾ ਆਉਂਦਾ ਪੇਪਰ, ਉਹ ਮਾਡਰਨ HISTORY ਦੇ ਵਿੱਚੋਂ ਹੀ ਆਊ, ਆਧੁਨਿਕ ਕਾਲ ਦੇ ਵਿੱਚੋਂ ਹੀ ਆਊਗਾ। ਇਸ ਲਈ ਆਪਾਂ ਸਾਰਾ ਇਹਨੂੰ ਜ਼ਿਆਦਾ ਡਿਟੇਲ ਨਾਲ ਐਕਸਪਲੇਨ ਕਰ ਕਰਕੇ ਆਪਾਂ ਇਹਨੂੰ ਕਵਰ ਅਪ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਅੱਗੇ ਵੀ ਕਿਸੇ ਦਾ ਭਲਾ ਹੋ ਸਕੇ।